ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਤੁਹਾਡਾ ਜੀ? ਬਸ ਬਸ, ਬਾਜ਼ਾਰ ਵਿਖਾ ਦਿਓ।
ਆ ਗਿਆ ਸ਼ਿਵ, ਛਾ ਗਿਆ ਸ਼ਿਵ, ਚਾਂਪਾਂ ਵਾਲਾ ਸ਼ਿਵ। ਚਾਂਪਾਂ ਖਾਣ ਦੇ ਸ਼ੌਕੀਨ ਹੋ ਜਾਓ ਤਿਆਰ। ਅੰਮ੍ਰਿਤਸਰ ਵਿੱਚ ਸ਼ਿਵ ਨੇ ਕਰਤੀ ਏ ਚਾਂਪਾਂ ਦੀ ਧਮਾਕੇਦਾਰ ਐਂਟਰੀ। ਇਹੋ ਜਿਹੀਆਂ ਚਾਂਪਾਂ ਤੁਸੀਂ ਕਿਤੇ ਨਹੀਂ ਖਾਧੀਆਂ ਹੋਣਗੀਆਂ, ਜਿੱਥੇ ਤੁਹਾਨੂੰ ਖਾਣ ਨੂੰ ਮਿਲੇਗੀ ਮਲਾਈ ਚਾਂਪ, ਪਨੀਰ ਟਿੱਕਾ, ਮੋਮਸ, ਸਵੀਟ ਕੋਰਨ ਤੇ ਹੋਰ ਵੀ ਕਈ ਤਰ੍ਹਾਂ ਦੀਆਂ ਚਾਂਪਾਂ। ਇੱਕ ਵਾਰੀ ਆਓਗੇ ਤੇ ਬਾਰ-ਬਾਰ ਮੰਗੋਗੇ। ਚਾਂਪਾਂ ਵਾਲੇ ਸ਼ਿਵ ਨੇ ਕਰਤੀ ਕਮਾਲ, ਨਾਵਲਟੀ Lawrence Road ਲਾਗੇ ਪਾਤੀ ਧਮਾਲ, ਚਾਂਪਾਂ ਹੀ ਚਾਂਪਾਂ। ਤੁਸੀਂ ਵੀ ਆਉਣਾ ਹੋਵੇ ਤਾਂ ਐਡਰੈਸ ਨੋਟ ਜ਼ਰੂਰ ਕਰ ਲਓ। ਚਾਂਪਾਂ ਵਾਲਾ ਸ਼ਿਵ, ਆ ਗਿਆ ਸ਼ਿਵ, ਛਾ ਗਿਆ ਸ਼ਿਵ, ਚਾਂਪਾਂ ਹੀ ਚਾਂਪਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਵੀਰ ਜੀ ਸ਼ਿਵ ਕੁਮਾਰ।
ਸ਼ਿਵ ਚਾਂਪ ਤਾਈਓ ਲਿਖਿਆ ਹੋਇਆ ਹੈ ਨਾ?
ਹਾਂਜੀ ਹਾਂਜੀ।
ਅੱਛਾ ਭਾਜੀ, ਆਪਣੇ ਕੋਲ ਹੈ ਕੀ ਕੀ ਹੈ?
ਵੀਰੇ, ਮੇਰੇ ਕੋਲ ਸਪੈਸ਼ਲ ਮੇਰੀ ਹੈਗੀ ਹੈ ਚਾਂਪ, ਮਲਾਈ ਚਾਂਪ।
ਕੀ ਬਾਤ ਹੈ।
ਹਾਂਜੀ।
ਤੇ ਆਪਣਾ ਐਡਰੈਸ ਦੱਸ ਦਈਏ, ਕਿੱਥੋਂ ਦਾ ਐਡਰੈਸ ਹੈ, ਲੋਕੀ ਕਿੱਦਾਂ ਆਉਣ?
ਐਡਰੈਸ ਵੀਰ ਜੀ, ਐਡਰੈਸ ਵੀਰ ਜੀ ਆਪਣਾ ਹੈਗਾ ਜੀ ਨਹਿਰੂ ਸ਼ੋਪਿੰਗ ਕੰਪਲੈਕਸ, ਲਾਰ Lawrence Road, ਨਾਵਲਟੀ ਚੌਂਕ, P N P N B bank ਦੇ ਸਾਹਮਣੇ।
ਅੱਛਾ ਭਾਜੀ, modelling ਕੀ ਬਾਤ ਹੈ, ਪਰਸਨੈਲਿਟੀ ਤੇ ਪੂਰੀ ਹੈ ਮਾਡਲ ਵਾਂਗੂ ਹੈ। ਪਰ ਕੀ ਟੇਸਟ ਵੀ ਇਹੋ ਜਿਹਾ ਹੈਗਾ ਫਿਰ?
ਹਾਂਜੀ ਹਾਂਜੀ ਵੀਰ ਜੀ। ਮੈਂ ਨਾ ਵੀਰ ਜੀ, ਤੁਸੀਂ ਚੈੱਕ ਕਰੋ ਇੱਕ ਵਾਰੀ।
ਕੀ ਤਿਆਰ ਕਰਨ ਲੱਗੇ ਜੇ?
ਆਈ ਜੋ ਤੁਸੀਂ ਕਹੋਗੇ।
ਫਿਲਹਾਲ ਮਲਾਈ ਚਾਂਪ ਦਾ ਕਹਿਤਾ ਆਰਡਰ, ਵੇਖਦੇ ਆ ਕਿੱਦਾਂ ਤਿਆਰ ਕਰਦੇ ਹੋ। ਹੋਰ ਭਾਜੀ, ਇਸ ਤੋਂ ਪਹਿਲਾਂ ਕੀ ਕੀ ਕਰਦੇ ਰਹੇ ਹੋ ਤੇ ਕਦੋਂ ਤੋਂ ਸ਼ੁਰੂ ਕੀਤਾ ਹੈ?
ਠੀਕ ਹੈ ਵੀਰ ਜੀ। ਵੀਰ ਜੀ, ਇਸ ਤੋਂ ਪਹਿਲਾਂ ਨਾ ਮੈਂ ਨਾ ਆਪਣਾ ਕਾਫੀ ਕੰਮ ਕੀਤੇ ਮੈਂ ਤੇ ਤੇ ਫਿਰ ਮੇਰੇ ਮਨ ਦੇ ਵਿੱਚ ਆਇਆ ਕਿ ਚਲੋ ਇਹ ਕੰਮ ਕਰਦੇ ਹਾਂ ਇੱਕ ਵਾਰੀ।
ਹੂੰ ਅੱਛਾ, ਕਿੰਨੇ ਤੋਂ ਕਿੰਨੇ ਆਉਂਦੇ ਜੇ ਇੱਥੇ?
ਵੀਰ ਜੀ, ਮੈਂ ਪੰਜ ਤੋਂ ਦਸ, ਸੰਡੇ ਮੇਰੀ ਆਫ।
ਕੀ ਅੱਛਾ, ਅੱਜ ਕੱਲ੍ਹ ਦੇ ਨੌਜਵਾਨ ਨਾ ਕਹਿ ਦਈਏ ਹੱਥੀਂ ਕੰਮ ਕਰਨਾ ਚੰਗਾ ਨਹੀਂ ਸਮਝਦੇ, ਪਰ ਤੁਸੀਂ ਜੇ ਦੇਖੀਏ ਤਾਂ ਹਰ ਕੁਝ ਆਪ ਕਰ ਰਹੇ ਹੋ।
ਹਾਂਜੀ ਹਾਂਜੀ ਵੀਰ ਜੀ।
ਕਿੰਨੀ ਖੁਸ਼ੀ ਮਿਲਦੀ ਹੈ ਦਸਾਂ ਨੌਵਾਂ ਦੀ ਕਿਰਤ ਕਮਾ ਕੇ?
ਵੀਰ ਜੀ, ਬਹੁਤ ਖੁਸ਼ੀ ਹੈ, ਬਹੁਤ ਜ਼ਿਆਦਾ ਖੁਸ਼ੀ ਹੈ। ਤੁਹਾਡੇ ਵਰਗੇ ਵੀਰ ਭਰਾ ਆਉਂਦੇ ਆ, ਹੋਰ ਖੁਸ਼ੀ ਮਿਲ ਜਾਂਦੀ ਹੈ ਵੀਰ ਜੀ। ਹਾਂਜੀ।
ਮਤਲਬ ਇਹ ਜਿਵੇਂ ਆਪਾਂ ਵਲੌਗ ਕਰਦੇ ਹਾਂ, ਗੱਲਬਾਤ ਕਰਦੇ ਹਾਂ, ਇਹਦੇ ਨਾਲ ਮਜ਼ਾ ਆਉਂਦਾ ਕਿ ਤੰਗ ਕਰਦੇ ਹਾਂ ਆਪਾਂ?
ਬਹੁਤ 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 ਵੀਰ ਜੀ, ਬਹੁਤ ਮਜ਼ਾ ਆਉਂਦਾ ਜੀ ਵੀਰ ਜੀ। ਤੰਗ ਚ ਤੰਗ ਵਾਲੀ ਕੋਈ ਗੱਲ ਨਹੀਂ ਵੀਰੇ।
ਫਿਰ ਇੱਕ ਵਾਰ ਜ਼ਰੂਰ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ, ਜੇ ਅੰਮ੍ਰਿਤਸਰ ਦੇ ਨੇ, ਸਾਫ ਸੁਥਰਾ ਜੇ ਕੁਝ ਖਾਣਾ ਚਾਹੁੰਦੇ ਨੇ, Lawrence Road ਤੇ ਨਾਵਲਟੀ ਦੇ ਬਿਲਕੁਲ ਸਾਹਮਣੇ ਨਹਿਰੂ ਸ਼ਾਪਿੰਗ ਕੰਪਲੈਕਸ ਦੀ ਜਿਹੜੀ ਮਾਰਕੀਟ ਖਤਮ ਹੁੰਦੀ ਆ, ਨਹਿਰੂ ਸ਼ਾਪਿੰਗ ਕੰਪਲੈਕਸ ਜਿਹੜਾ ਨਹਿਰੂ, ਜਵਾਹਰ ਲਾਲ ਨਹਿਰੂ ਹੋਣਾ ਦਾ ਜਿਹੜਾ ਸਟੈਚੂ ਆ, ਉਸ ਦੇ ਬਿਲਕੁਲ ਨਾਲ ਹੀ ਇਹ ਰੇਹੜੀ ਲੱਗਦੀ ਹੈ।
ਵੀਰੇ, ਪਿਆਜ਼ ਲੈ ਲਿਓ।
ਨੌਜਵਾਨ ਨੇ ਜਿਹੜੇ ਲੋਕ ਕਹਿੰਦੇ ਨੇ ਕਿ ਨੌਜਵਾਨ ਇੱਥੇ ਰਹਿਣ, ਬਾਹਰ ਨਾ ਜਾਣ, ਜਿਹੜੇ ਇੱਥੇ ਨੇ ਉਹਨਾਂ ਨੂੰ ਸਪੋਰਟ ਤੇ ਜ਼ਰੂਰ ਕਰੋ। ਤੇ ਹੋਰ ਕੀ ਕੀ ਆਈਟਮ ਹੈਗੀ ਆਪਣੇ ਕੋਲ?
ਹਾਂਜੀ ਵੀਰੇ, ਮੇਰੇ ਮਲਾਈ ਚਾਂਪ ਸਪੈਸ਼ਲ ਹੈ, ਮਲਾਈ ਮੋਮੋ ਸਪੈਸ਼ਲ ਆਪਣੇ ਕੋਲ।
ਹੂੰ
ਵੈਸੇ ਹੁੰਦੇ ਮੇਰੇ ਕੋਲ spring roll, dragon roll, sweet corn. ਹਾਂਜੀ, ਇਹ ਚੀਜ਼ਾਂ।
ਪ੍ਰਾਈਸ ਕੀ ਕੀ ਹੈ, ਕਿੱਥੋਂ ਸ਼ੁਰੂ ਹੁੰਦਾ?
ਪ੍ਰਾਈਸ ਵੀਰ ਜੀ ਮੇਰੇ ਕੋਲ ਪੰਜਾਹ ਤੋਂ ਸ਼ੁਰੂ ਹੋ ਜਾਂਦੀ ਮਲਾਈ ਚਾਂਪ, ਮਲਾਈ ਮੋਮੋਸ ਸੱਠ, ਤੇ ਸਪਰਿੰਗ ਰੋਲ ਜਿਹੜੇ ਆ, ਇਹ ਪੰਦਰਾਂ ਸੋਲਾਂ ਪੰਦਰਾਂ ਦੇ ਵਿੱਚ ਵਿੱਚ।
ਕੀ ਬਾਤ ਹੈ। ਸੋ ਹੁਣ ਦਰਸ਼ਕਾਂ ਨੂੰ ਕੀ ਅਪੀਲ ਕਰਦੇ ਹੋ ਜਿਹੜੇ ਤੁਹਾਨੂੰ ਵੇਖਦੇ ਪਏ?
ਮੈਂ ਹੀ ਕਹਿੰਦਾ ਵੀਰ ਜੀ, ਆਓ ਸ਼ਿਵ ਦੀ ਦਾਤ ਦਾਤ ਦੀ ਰੇਹੜੀ ਤੇ ਪੈਰ ਚਰਨ ਪਾਉਣ ਆਪਣੇ।
ਡਿਸਕਾਊਂਟ ਦਵੋਗੇ ਸਪੈਸ਼ਲ ਕੋਈ?
ਦਵਾਂਗੇ ਵੀਰ ਜੀ ਡਿਸਕਾਊਂਟ, ਹੋਰ ਦੱਸੋ। ਤੁਹਾਡੀ ਜਿਹੜਾ ਵੀਡੀਓ ਵੇਖ ਕੇ ਆਊ, ਡਿਸਕਾਊਂਟ ਦਵਾਂਗੇ ਵੀਰ ਜੀ।
ਬਸ ਠੀਕ। Thank you, thank you.
ਹਾਂਜੀ।